ਮੂਸੇ ਹਵੇਲੀ ਅੰਦਰ ਲੋਕਾਂ ਨੂੰ ਲਿਜਾਣ ਦੇ ਪੈਸੇ ਲੈਣ ਵਾਲੀ ਗੱਲ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸਿੱਟ ਵੱਲੋਂ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਨੂੰ ਲੈ ਕੇ ਜੋ ਖੁਲਾਸਾ ਕੀਤਾ ਹੈ, ਉਸ ਬਾਰੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਪੁਲਿਸ ਜੇਲ੍ਹ ਹਿਰਾਸਤ ਵਿੱਚ ਹੋਈਆਂ ਗੈਰ ਕਾਨੂੰਨੀ ਇੰਟਰਵਿਊਆਂ ਦੇ 16 ਮਹੀਨਿਆਂ ਬਾਅਦ ਮਾਣਯੋਗ ਹਾਈ ਕੋਰਟ ਦੀ ਸਿੱਟ ਨੇ ਹੁਣ ਸਪਸ਼ਟ ਕੀਤਾ ਹੈ ਕਿ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ, ਪੰਜਾਬ ਦੇ ਸੀਆਈਏ ਹਿਰਾਸਤ ਵਿੱਚ ਅਤੇ ਦੂਜੀ ਰਾਜਸਥਾਨ ਵਿੱਚ ਹੋਈ ਸੀ। ਸੀਆਈਏ, ਜੋ ਕਿ ਪੰਜਾਬ ਪੁਲਿਸ ਦੀ ਸਪੈਸ਼ਲ ਜਾਂਚ ਏਜੰਸੀ ਹੈ, ਜਿਸ ਰਾਹੀਂ ਖਤਰਨਾਕ ਅਪਰਾਧੀਆਂ ਨੂੰ, ਆਤੰਕਵਾਦੀਆਂ ਨੂੰ ਅਤੇ ਕਤਲ ਸੰਬੰਧੀ ਕੇਸਾਂ ਦੀ ਜਾਂਚ ਕੀਤੀ ਜਾਂਦੀ ਹੈ। ਪਰ ਮੇਰੇ ਪੁੱਤਰ ਦੇ ਕਤਲ ਕੇਸ ਸੰਬੰਧੀ ਸੀਆਈਏ ਬਾਰੇ ਇਹ ਦੂਸਰਾ ਗੰਭੀਰ ਖੁਲਾਸਾ ਹੋਇਆ ਹੈ। ਕਿਸ ਤਰ੍ਹਾਂ ਇਹ ਏਜੰਸੀ ਅਪਰਾਧ ਨੂੰ ਰੋਕਣ ਦੀ ਬਜਾਏ ਅਪਰਾਧੀਆਂ ਨੂੰ ਸਹੂਲਤਾਂ ਦੇਣ ਦਾ ਅੱਡਾ ਬਣੀ ਹੋਈ ਹੈ। ਹਾਈ ਕੋਰਟ ਨੇ ਕਿਹਾ, ਪੰਜਾਬ ਪੁਲਿਸ ਦੇਸ਼ ਵਿੱਚ ਸਭ ਤੋਂ ਵਧੀਆ ਹੈ, ਪਰ ਕੁਝ ਕਾਲੀਆਂ ਭੇਡਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ। ਪਰ ਇਹਨਾਂ ਕਾਲੀਆਂ ਭੇਡਾਂ ਨੂੰ ਲੱਭਣ ਦੀ ਫਿਕਰ ਡੀਜੀਪੀ, ਮੁੱਖ ਮੰਤਰੀ ਅਤੇ ਗ੍ਰਹਿ ਵਿਭਾਗ ਨੂੰ ਨਹੀਂ ਹੈ। ਨਹੀਂ ਤਾਂ ਉਹਨਾਂ ਵੱਲੋਂ ਨਾ ਗੈਂਗਸਟਰ ਦੀ ਇੰਟਰਵਿਊ ਦੀ ਸਫਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਤੇ ਨਾ ਅਦਾਲਤ ਵਿੱਚ ਝੂਠਾ ਹਲਫਨਾਮਾ ਦਿੱਤਾ ਜਾਂਦਾ ਤੇ ਨਾ ਹੀ ਮੇਰੇ ਪੁੱਤਰ ਦੇ ਕਤਲ ਕੇਸ ਦੀ ਜਾਂਚ ਨੂੰ ਲਮਕਾਇਆ ਜਾਂਦਾ। ਪੀੜਤ ਮਾਪੇ ਹੋਣ ਦੇ ਨਾਤੇ ਅਸੀਂ ਪੁੱਛਦੇ ਹਾਂ ਕਿ ਇਹ ਅਜਿਹਾ ਸਿਸਟਮ ਹੈ ਜੋ ਤੁਸੀਂ ਬਣਾ ਰਹੇ ਹੋ, ਜੋ ਸਾਡੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਬਜਾਏ ਅਪਰਾਧੀਆਂ ਲਈ ਸਹੂਲਤਾਂ ਅਤੇ ਐਸ਼ੋ-ਆਰਾਮ ਵਾਲਾ ਮਾਹੌਲ ਸਿਰਜ ਰਿਹਾ ਹੈ? ਇਹ ਹਰ ਮਾਤਾ-ਪਿਤਾ ਦੀ ਚਿੰਤਾ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਹੁਣ ਗੱਲ ਕਰਦੇ ਹਾਂ ਸਿੱਧੂ ਪਰਿਵਾਰ ਦੇ ਨਵੇਂ-ਨਵੇਂ ਕਰੀਬੀ ਬਣੇ ਉਹਨਾਂ ਲੋਕਾਂ ਦੀ, ਜੋ ਹਵੇਲੀ ਆਏ ਲੋਕਾਂ ਕੋਲੋਂ ਹਵੇਲੀ ਅੰਦਰ ਲਿਜਾਣ ਦੇ ਪੈਸੇ ਲੈ ਰਹੇ ਹਨ। ਇਸ ਦਾ ਖੁਲਾਸਾ ਕੀਤਾ ਹੈ ਸਿੱਧੂ ਮੂਸੇਵਾਲਾ ਪਰਿਵਾਰ ਦੇ ਕਰੀਬੀ ਤੇ ਸਿੱਧੂ ਦੇ ਖਾਸ ਯਾਰ ਅਵਰੀਤ ਸਿੱਧੂ ਨੇ। ਅਵਰੀਤ ਸਿੱਧੂ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਸਭ ਕੁਝ ਹੋ ਰਿਹਾ, ਗਾਣੇ ਵੀ ਚੱਲ ਰਹੇ ਤੇਰੇ, ਪਰ ਕੁਝ ਆਪਣੇ ਹੀ ਤੈਨੂੰ ਖਤਮ ਕਰਨ ਨੂੰ ਫਿਰਦੇ ਆ। ਨਾ ਕੋਈ ਸੁਣਦਾ, ਨਾ ਕਿਸੇ ਨੂੰ ਕੁਝ ਕਹਿਣ ਦਾ ਦਿਲ ਕਰਦਾ, ਕਿਉਂਕਿ ਅੱਜ ਕੱਲ੍ਹ ਉਹ ਬੰਦੇ ਦੇਖ ਰੇਖ ਕਰਦੇ ਤੇਰੇ ਜਾਣ ਬਾਅਦ ਜੋ ਤੈਨੂੰ ਚੰਗੀ ਤਰ੍ਹਾਂ ਮਿਲੇ ਤੱਕ ਨਹੀਂ। ਉਹਨਾਂ ਵਿੱਚੋਂ ਬਹੁਤ ਤਾਂ ਬਸ ਹੁਣ ਖਾਸ ਬਣ ਕੇ ਆਪਣੇ ਘਰ ਭਰਨ ਤੇ ਹੋਏ ਨੇ। ਮੈਨੂੰ ਬਹੁਤ ਬੰਦੇ ਦੱਸਦੇ ਵੀ ਆ ਕਿ ਇਹ ਬੰਦਾ ਪੈਸੇ ਮੰਗਦਾ ਬਾਈ ਦੇ ਨਾਮ ਤੇ, ਜਾਂ ਕਹਿੰਦਾ ਵੀ ਹਵੇਲੀ ਲੈ ਕੇ ਜਾਊਂ, ਇਹ ਚੀਜ਼ ਲੈ ਆਇਓ ਬਾਹਰੋਂ। ਇੱਕ ਗੱਲ ਯਾਦ ਰੱਖਿਓ, ਜਿਸ ਬੰਦੇ ਨੇ ਸਿੱਧੂ ਬਾਈ ਦੇ ਨਾਮ ਤੇ ਪੈਸੇ ਖਾਧੇ ਜਾਂ ਕੋਸ਼ਿਸ਼ ਕੀਤੀ, ਸਭ ਇੱਥੇ ਹੀ ਹੋਣਾ ਹਿਸਾਬ ਕਿਤਾਬ। ਬਾਕੀ ਰੱਬ ਜੇ ਕਿਸੇ ਨੂੰ ਕੋਈ ਪੈਸੇ ਦਿੰਦਾ ਤਾਂ ਬਾਈ ਤੁਸੀਂ ਸਿੱਧੂ ਬਾਈ ਦੀ ਸੋਚ ਦੇ ਉਲਟ ਹੋ, ਕਿਉਂਕਿ ਉਸ ਨੇ ਨਾ ਕਦੇ ਹਵੇਲੀ ਦੇ ਗੇਟ ਬੰਦ ਕੀਤੇ ਤੇ ਨਾ ਹੀ ਕਦੇ ਕਿਸੇ ਬਾਈ ਨੂੰ ਮਿਲਣ ਦੇ ਪੈਸੇ ਲਏ ਸੀ। ਪਰ ਹੁਣ ਬਹੁਤ ਲੋਕ ਲੱਗੇ ਹੋਏ ਨੇ, ਉਹਨਾਂ ਦੇ ਬਾਰੇ ਦੱਸਾਂਗੇ ਜਲਦੀ ਹੀ।